ਇੱਕ ਪਿੰਡ ਵਿੱਚ ਇੱਕ ਮੰਗਤਾ ਰਹਿੰਦਾ ਸੀ। ਉਸ ਨੇ ਕੁਝ ਇਲਾਕਾ ਮੱਲਿਆ ਹੋਇਆ ਸੀ, ਜਿੱਥੋਂ ਉਹ ਕੁਝ ਮੰਗ ਕੇ ਲਿਆਉਂਦਾ। ਜੋ ਪਿੰਡ ਵਾਲੇ ਰੁੱਖੀ-ਮਿੱਸੀ ਦਿੰਦੇ, ਉਹ ਖਾ ਕੇ ਸੌਂ ਜਾਂਦਾ। ਪਿੰਡ ਵਾਲੇ ਉਸ ਦੀ ਮਦਦ ਇਸ ਲਈ ਕਰਦੇ ਸਨ ਕਿ ਉਸ ਨੇ ਕੁਝ ਇਲਾਕੇ ਵਿੱਚੋਂ ਹੀ ਮੰਗਣਾ ਹੁੰਦਾ ਸੀ। ਉਸ ਨੇ ਪਿੰਡ ਤੋਂ ਬਾਹਰ ਕਾਨਿਆਂ ਦੀ ਇੱਕ ਝੌਂਪੜੀ ਬਣਾਈ ਹੋਈ ਸੀ, ਜਿੱਥੇ ਉਹ ਆਪਣਾ ਗੁਜ਼ਾਰਾ ਕਰਦਾ ਸੀ। ਕਹਿੰਦੇ ਹੋਇਆ ਕੀ, ਇੱਕ ਦਿਨ ਉਹ ਮੰਗਤਾ ਮਰ ਗਿਆ। ਦੋ-ਤਿੰਨ ਦਿਨ ਉਹ ਪਿੰਡ ਮੰਗਣ ਵਾਸਤੇ ਨਾ ਆਇਆ। ਪਿੰਡ ਵਾਲਿਆਂ ਨੇ ਸੋਚਿਆ ਕਿ ਚੱਲ ਕੇ ਉਸ ਦਾ ਪਤਾ ਕਰੀਏ ਕਿ ਉਹ ਮੰਗਣ ਕਿਉਂ ਨਹੀਂ ਆਇਆ, ਭਾਵੇਂ ਬਿਮਾਰ ਹੋਵੇ। ਜਦੋਂ ਦੋ-ਚਾਰ ਸਿਆਣੇ ਪੁਰਸ਼ ਇਕੱਠੇ ਹੋ ਕੇ ਉਸ ਦੀ ਝੌਂਪੜੀ ਵਿੱਚ ਗਏ ਤਾਂ ਉਹ ਮੰਗਤਾ ਉੱਥੇ ਮਰਿਆ ਪਿਆ ਸੀ। ਉਹਨਾਂ ਨੇ ਪਿੰਡ ਵਿੱਚ ਆ ਕੇ ਦੱਸਿਆ। ਪਿੰਡ ਦੇ 10-15 ਨੌਜਵਾਨ ਇਕੱਠੇ ਹੋਏ। ਉਹਨਾਂ ਨੇ ਕਿਹਾ ਕਿ ਉਸ ਨੂੰ ਉਸ ਦੀ ਝੌਂਪੜੀ ਦੇ ਕੋਲੇ ਟੋਆ ਪੁੱਟ ਕੇ ਦੱਬ ਦਿੰਦੇ ਹਾਂ। ਜਦੋਂ ਉਹ ਉਸ ਨੂੰ ਦੱਬਣ ਵਾਸਤੇ ਟੋਆ ਪੁੱਟਣ ਲੱਗੇ ਤਾਂ ਉਹਨਾਂ ਨੂੰ ਚਾਰ ਸੋਨੇ ਨਾਲ ਭਰੀਆਂ ਗਾਗਰਾਂ ਮਿਲੀਆਂ। ਚਾਰ ਚੁਫੇਰੇ ਰੌਲਾ ਪੈ ਗਿਆ। ਲੋਕ ਕਹਿਣ ਲੱਗੇ, ਇਹ ਕੋਈ ਛੋਟਾ ਮੰਗਤਾ ਥੋੜ੍ਹਾ ਸੀ। ਇਹਨੇ ਤਾਂ ਲੁੱਟ-ਮਾਰ ਕਰਕੇ ਜੋ ਇਸ ਨੂੰ ਮਿਲਿਆ, ਇਸ ਨੇ ਇੱਥੇ ਗੱਡ ਦਿੱਤਾ। ਕੋਈ ਕਹੇ ਇਸ ਨੇ ਖ਼ਜ਼ਾਨਾ ਲੁੱਟਿਆ। ਬੜੇ ਪ੍ਰਕਾਰ ਦੇ ਦੁਨੀਆ ਅੰਦਾਜ਼ੇ ਲਗਾਉਂਦੀ ਰਹੀ। ਉਹਨੂੰ ਜਦੋਂ ਦੱਬਿਆ ਤਾਂ ਪਿੰਡ ਵਾਲਿਆਂ ਵਾਸਤੇ ਚੰਗਾ ਰੋਟੀ-ਪਾਣੀ ਕੀਤਾ। ਲੋਕੀ ਕਹਿੰਦੇ, ਜਿੰਨਾ ਕੁ ਇਸ ਨੇ ਖਾਧਾ ਸੀ, ਉਨਾ ਖਵਾ ਗਿਆ ਹੈ। ਇੱਕ ਸਿਆਣਾ ਬਜ਼ੁਰਗ ਬੋਲਿਆ, ਤੁਸੀਂ ਜਿਹੜੇ ਅੰਦਾਜ਼ੇ ਲਗਾਉਂਦੇ ਹੋ, ਲਾਈ ਜਾਓ। ਮੈਂ ਤੁਹਾਨੂੰ ਇੱਕ ਗੱਲ ਦੱਸਾਂ। ਸਾਰੇ ਜਣੇ ਬੜੇ ਧਿਆਨ ਨਾਲ ਸੁਣਨ ਲੱਗੇ। ਉਹ ਕਹਿੰਦੇ, ਇਹ ਵੀ ਉਸ ਨਾਲ ਰਲਿਆ ਹੋਣਾ ਹੈ। ਫੇਰ ਉਹ ਆਪਣਾ ਕੰਮ-ਕਾਰ ਛੱਡ ਕੇ ਉਸ ਸਿਆਣੇ ਪੁਰਸ਼ ਦੀ ਗੱਲ ਸੁਣਨ ਲੱਗੇ। ਉਹ ਕਹਿੰਦਾ, ਓ ਭਲਿਓ ਮਾਨਸੋ, ਅਸਲ ਵਿੱਚ ਜਿਹੜਾ ਮੰਗਤਾ ਆਪਣੇ ਤੋਂ ਮੰਗਣ ਜਾਂਦਾ ਸੀ, ਇਹ ਇੰਨਾ ਆਲਸੀ ਸੀ, ਇੰਨਾ ਆਲਸੀ ਸੀ, ਜੇ ਇਹ ਇੰਨਾ ਚੰਗਾ ਹੁੰਦਾ, ਇਹ ਆਪਣੀ ਝੌਂਪੜੀ ਦੇ ਲਾਗੇ ਕੋਈ ਟੋਆ ਪੁੱਟਦਾ, ਕੋਈ ਰੁੱਖ ਲਾਉਂਦਾ। ਜਿਹੜੀਆਂ ਆਹ ਚਾਰ ਗਾਗਰਾਂ ਸੋਨੇ ਦੀਆਂ ਸਾਨੂੰ ਮਿਲੀਆਂ, ਇਹ ਇਸ ਨੂੰ ਮਿਲ ਜਾਣੀਆਂ ਸੀ। ਇਹ ਆਲਸੀ ਸੀ, ਇਹ ਕੋਈ ਭਗੌੜਾ ਨਹੀਂ ਸੀ। ਇਹਨੇ ਮੰਗ ਕੇ ਖਾ ਛੱਡਿਆ, ਸੌਂ ਛੱਡਿਆ, ਆਪਣੀ ਉਮਰ ਬਤੀਤ ਕਰਕੇ ਚਲਾ ਗਿਆ। ਕਹਿੰਦੇ, ਜੇਕਰ ਇਸ ਨੇ ਥੋੜ੍ਹੀ ਬਹੁਤੀ ਮਿਹਨਤ ਕੀਤੀ ਹੁੰਦੀ, ਇਹਨੇ ਭਿਖਾਰੀ ਨਹੀਂ, ਰਾਜਾ ਹੋਣਾ ਸੀ। ਅਸਲ ਵਿੱਚ ਇਸ ਦਾ ਆਲਸ ਇਸ ਨੂੰ ਲੈ ਕੇ ਡੁੱਬ ਗਿਆ। ਪਿਆਰਿਓ, ਕਿਤੇ ਸਾਡੇ ਨਾਲ ਵੀ ਇਸ ਤਰ੍ਹਾਂ ਤਾਂ ਨਹੀਂ ਹੋ ਰਿਹਾ? ਕਿੱਡੇ ਵੱਡੇ ਖ਼ਜ਼ਾਨੇ ਦੇ ਮਾਲਕ ਹਾਂ ਅਸੀਂ। ਅਸੀਂ ਭਿਖਾਰੀ ਨਹੀਂ ਹਾਂ, ਰਾਜੇ ਹਾਂ। ਇਸ ਖ਼ਜ਼ਾਨੇ ਨੂੰ ਖੋਲ੍ਹ ਕੇ ਤਾਂ ਦੇਖੀਏ। ਸਾਡੀ ਵੀ ਹਾਲਤ ਉਸ ਭਿਖਾਰੀ ਵਾਂਗ ਹੈ। ਅਸੀਂ ਸਾਰੀ ਉਮਰ ਇਸ ਖ਼ਜ਼ਾਨੇ ਉੱਪਰ ਰਹਿਣਾ, ਕਦੇ ਉਸ ਨੂੰ ਖੋਲ੍ਹ ਕੇ ਨਹੀਂ ਵੇਖਣਾ। ਅੱਜ-ਕੱਲ੍ਹ ਸਵੇਰੇ ਉੱਠਣ ਸਾਰ ਸਾਡੇ ਹੱਥਾਂ ਵਿੱਚ ਮੋਬਾਇਲ ਹੁੰਦਾ ਹੈ। ਮੋਬਾਇਲ ਮਾੜਾ ਨਹੀਂ, ਵਿਗਿਆਨੀਆਂ ਵੱਲੋਂ ਬੜੀ ਵਧੀਆ ਸਹੂਲਤ ਮਿਲੀ ਹੈ, ਪਰ ਅਫਸੋਸ ਸਾਡਾ ਸਾਰਾ ਟਾਈਮ ਮੋਬਾਇਲ ਵਿੱਚ ਨਿਕਲ ਜਾਂਦਾ ਹੈ। ਸਾਡੇ ਬੱਚਿਆਂ ਦਾ ਵੀ ਮੋਬਾਇਲਾਂ ਵਿੱਚ। ਕਿੰਨਾ ਚੰਗਾ ਹੁੰਦਾ ਜੇ ਅਸੀਂ ਸਤਿਗੁਰਾਂ ਦੀ ਬਾਣੀ ਨੂੰ ਪੜ੍ਹਿਆ ਹੁੰਦਾ ਤਾਂ ਸਾਨੂੰ ਸਮਝ ਲੱਗਣੀ ਸੀ। ਜੇ ਸੌ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਫਿਰ ਸਾਨੂੰ ਪਤਾ ਲੱਗਣਾ ਸੀ ਅੰਧੇਰੇ ਦਾ ਕਾਰਨ ਕੀ ਹੈ। ਅਸੀਂ ਬਾਣੀ ਦਾ ਇੰਨਾ ਗਿਆਨ ਹੋਣ ਦੇ ਬਾਅਦ ਵੀ ਹਨੇਰੇ ਵਿੱਚ ਤੁਰੇ ਫਿਰਦੇ ਹਾਂ। ਅੱਜ ਗੁਰਾਂ ਦੀ ਬਾਣੀ ਸਾਡੀ ਸਮਝ ਤੋਂ ਪਰੇ ਹੈ। ਬਾਣੀ ਤਾਂ ਸਾਡੇ ਕਰਮਾਂ ਨੂੰ ਸਵਾਰਦੀ ਹੈ, ਨਾ ਕਿ ਵਿਗਾੜਦੀ ਹੈ।